ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ ਦੂਸਰਾ। ਰਾਏ ਸਾਹਿਬ ਲਾਲਾ ਅਮਰਨਾਥ ਦੀ ਹਵੇਲੀ ਬਾਗਬਾਨਪੁਰੇ ਦੀ ਆਬਾਦੀ ਵਿੱਚ ਉੱਗੀ ਹੈ। ਸਰਾਂ ਵਾਂਗ ਇਸ ਦੀਆਂ ਚਾਰੇ ਬਾਹੀਆਂ ਦਸਾਂ-ਦਸਾਂ ਕੋਠੜੀਆਂ ਦੇ ਰੂਪ ਵਿੱਚ ਬਣੀਆਂ ਹੋਈਆਂ ਸਨ। ਕੁੱਲ ਚਾਲੀ ਕੋਠੜੀਆਂ। ਵੱਡੇ ਵਡੇਰਿਆਂ ਦੀ ਜ਼ੁਬਾਨੀ ਸੁਣਿਆ ਜਾਂਦਾ ਹੈ ਕਿ ਰਾਏ ਸਾਹਿਬ ਦੇ ਬਜ਼ੁਰਗਾਂ ਨੇ ਇਹ ਇਮਾਰਤ ਆਏ ਗਏ ਮੁਸਾਫਰਾਂ ਦੀ ਰਿਹਾਇਸ਼ ਲਈ ਸਰਾਂ ਦੀ ਸ਼ਕਲ ਵਿੱਚ ਬਣਾਈ ਸੀ, ਪਰ ਜਦ ਤੋਂ ਰਾਏ ਸਾਹਿਬ ਨੇ ਵੱਡਿਆਂ ਦੀ ਵਿਰਾਸਤ ਸੰਭਾਲੀ, ਇਸ ਦਾ ਨਾਮ ਸਰਾਂ ਤੋਂ ਹਵੇਲੀ ਰੱਖ ਦਿੱਤਾ ਗਿਆ ਤੇ ਮੁਸਾਫਰਾਂ ਦੀ ਥਾਂ ਅੱਜਕੱਲ੍ਹ ਇਸ ਵਿੱਚ ਰਾਏ ਸਾਹਿਬ ਦੇ ਕਾਰਖਾਨੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਵਸਦੇ ਹਨ, ਜਿਨ੍ਹਾਂ ਪਾਸੋਂ ਚਾਰ ਰੁਪਏ ਫੀ ਕੋਠੜੀ ਕਿਰਾਇਆ ਵਸੂਲ ਕੀਤਾ ਜਾਂਦਾ ਹੈ। ਹਰ ਇੱਕ ਕੋਠੜੀ ਵਿੱਚ ਦੋ ਮੰਜਿਆਂ ਦੀ ਥਾਂ ਤੇ ਹਰ ਕੋਠੜੀ ਅੱਗੇ ਡੂਢ ਕੁ ਮੰਜੇ ਦਾ ਵਿਹੜਾ ਛੱਡਿਆ ਹੋਇਆ ਹੈ, ਜਿਸ ਵਿੱਚ ਮਜ਼ਦੂਰਾਂ ਦੀਆਂ ਸੁਆਣੀਆਂ ਰੋਟੀ ਟੁੱਕ ਕਰਦੀਆਂ ਹਨ। ਕੋਠੜੀਆਂ ਦੀਆਂ ਕੰਧਾਂ ਭਾਵੇਂ ਪੱਕੀਆਂ ਇੱਟਾਂ ਦੀਆਂ ਹਨ, ਪਰ ਜਿੱਥੋਂ ਕੋਈ ਇੱਟ ਨਿਕਲ ਗਈ ਹੈ, ਮੁੜ ਕਿਸੇ ਨੂੰ ਉਹ ਖੱਪਾ ਪੂਰਨ ਦੀ ਲੋੜ ਨਹੀਂ ਭਾਸੀ। ਇਹੋ ਕਾਰਨ ਹੈ ਕਈਆਂ ਕੰਧਾਂ ਵਿੱਚੋਂ ਦੁਸਾਰ ਪਾਰ ਮਘੋਰੇ ਹੋ ਗਏ ਹਨ। ਛੱਤਾਂ ਦੀ ਹਾਲਤ ਏਦੂੰ ਵੀ ਖਸਤਾ ਹੈ। ਲੈਬੀ ਕਰਾਈ ਨੂੰ ਜੁਗ ਹੀ ਬੀਤ ਗਏ ਹਨ ਬੀਤ ਗਏ ਜਾਪਦੇ ਹਨ। ਹਵੇਲੀ ਦੇ ਮੋਕਲੇ ਵਿਹੜੇ ਵਿੱਚ ਇੱਕੋ ਇੱਕ ਜ਼ਮੀਨੀ ਨਲਕਾ ਹੈ, ਜਿਹੜਾ ਇਹਨਾਂ ਚਾਲੀਆਂ ਘਰਾਂ ਦੀ ਲੋੜ ਪੂਰੀ ਕਰਨ ਲਈ ਬਣਾਇਆ ਗਿਆ ਹੈ, ਪਰ ਬਣਾਉਣ ਤੋਂ ਬਾਅਦ ਸ਼ਾਇਦ ਇੱਕ ਵਾਰੀ ਵੀ ਕਿਸੇ ਨੇ ਮੁੜ ਇਹਦੀ ਸੁੱਧ ਨਹੀਂ ਲਈ ਜਾਪਦੀ, ਜਿਸ ਕਰਕੇ ਕਦੇ ਇਹਦੀ ਹੱਥੀ ਉਖੜੀ ਰਹਿੰਦੀ ਹੈ, ਕਦੇ ਬੋਕੀ ਖਰਾਬ ਤੇ ਕਦੇ ਕਾਬਲੇ ਕੰਮ ਕਰਨੋਂ ਆਰੀ ਹੁੰਦੇ ਨੇ। ਗੇੜਨ ਲੱਗਿਆਂ ਇਸ ਦੀ ਘਿਰਚੂ ਘਿਰਚੂ ਆਵਾਜ਼ ਨਾਲ ਹਵੇਲੀ ਤੋਂ ਬਾਹਰ ਵਸਦੇ ਲੋਕਾਂ ਦੇ ਆਰਾਮ ਵਿੱਚ ਵੀ ਖਲਲ ਪੈਂਦਾ ਹੈ। ਪਾਣੀ ਦਾ ਇਹ ਹਾਲ ਹੈ ਕਿ ਸੱਤਰ ਗੇੜੇ ਦੇਣ ਨਾਲ ਮਸੇ ਕਿਤੇ ਬਾਲਟੀ ਭਰਦੀ ਹੈ। ਖੁਰੇ ਦੀ ਜ਼ਮੀਨ ਕੱਚੀ ਹੋਣ ਕਰਕੇ ਵੀਹ ਵੀਹ ਮੁਰੱਬਾ ਫੁੱਟ ਥਾਂ ਦਲਦਲ ਬਣ ਗਈ ਹੈ, ਜਿਸ ਵਿੱਚ ਇੱਟਾਂ ਪੱਥਰ ਸੁੱਟ ਕੇ ਨਲਕੇ ਤੀਕ ਪਹੁੰਚਣ ਲਈ ਰਾਹ ਬਣਾਇਆ ਹੋਇਆ ਹੈ। ਫਿਰ ਵੀ ਕਦੇ ਕਦਾਈਂ ਕੋਈ ਨਿੱਕਾ ਨਿਆਣਾ ਇਸ ਖੋਬੇ ਵਿੱਚ ਫਸ ਹੀ ਜਾਂਦਾ ਹੈ। ਕੋਠੜੀਆਂ ਦੇ ਮੂਹਰੇ ਕੋਈ ਛੱਜਾ ਵਰਾਂਡਾ ਨਾ ਹੋਣ ਕਰਕੇ ਕਿਰਾਏਦਾਰਾਂ ਨੇ ਤੱਪੜ ਬੋਰੀਆਂ ਤਾਣ ਕੇ ਧੁੱਪ ਤੋਂ ਬਚਣ ਦਾ ਉਪਰਾਲਾ ਕੀਤਾ ਹੋਇਆ ਹੈ ਤੇ ਲੱਕ-ਲੱਕ ਜਾਂ ਗੋਡੇ-ਗੋਡੇ ਕੱਚੀਆਂ ਕੰਧੋਲੀਆਂ ਉਸਾਰ ਕੇ ਖੁੱਲ੍ਹੇ ਚੌਂਕੇ ਦੇ ਥਾਂ ਬਣਾਏ ਹੋਏ ਹਨ। ਗਰੀਬਾਂ ਦੀ ਇਸ ਛੋਟੀ ਜਿਹੀ ਬਸਤੀ ਵਿੱਚ ਜਿੱਧਰ ਵੇਖੋ ਘ੍ਰਿਣਾਯੋਗ ਦ੍ਰਿਸ਼ ਹੀ ਦਿਖਾਈ ਦਿੰਦੇ ਹਨ। ਬਾਲ, ਬੁੱਢੇ, ਮਰਦ, ਤਰੀਮਤਾਂ ਸਭ ਦੇ ਤਨ ਉੱਤੇ ਕੱਪੜਿਆਂ ਦੇ ਥਾਂ ਛੱਜ-ਛੱਜ ਲੀਰਾਂ ਚਮਕਦੀਆਂ ਹਨ ਲੀਰਾਂ ਲਮਕਦੀਆਂ ਹਨ। ਮਿੱਟੀ ਘੱਟੇ ਤੇ ਚਿੱਕੜ ਖੋਬੇ ਨੇ ਜ਼ਮੀਨ ਦੇ ਇਸ ਟੁਕੜੇ ਨੂੰ ਨਰਕ ਦਾ ਨਮੂਨਾ ਬਣਾ ਦਿੱਤਾ ਹੋਇਆ ਹੈ। ਭੁੱਖ ਤੇ ਬੇਵਸੀ ਨੇ ਇਸ ਦੇ ਵਾਸੀ ਤੁਰਦੇ ਫਿਰਦੇ ਮੁਰਦੇ ਬਣਾ ਦਿੱਤੇ ਹਨ। ਪਰ ਸਿਆਣਿਆਂ ਦਾ ਇਹ ਕਹਿਣਾ ਬੇਅਰਥ ਨਹੀਂ ਕਿ ਹਰ ਇੱਕ ਕੁਸੋਹਣੀ ਚੀਜ਼ ਦੇ ਵੀ ਕਿਸੇ ਨਾ ਕਿਸੇ ਅੰਸ਼ ਵਿੱਚ ਕੋਈ ਸੁਹੱਪਣ ਜ਼ਰੂਰ ਹੁੰਦਾ ਹੈ। ਕੀ ਕੰਵਲ ਦੇ ਉੱਗਣ ਲਈ ਚਿੱਕੜ ਭਰੇ ਛੰਭਾਂ ਤੋਂ ਛੁੱਟ ਕੋਈ ਥਾਂ ਨਹੀਂ ਸੀ? ਕੀ ਮੋਤੀਆਂ ਦੀ ਪੈਦਾਇਸ਼ ਲਈ ਸਿਬਾਲ ਭਰੀਆਂ ਸਮੁੰਦਰੀ ਚਟਾਨਾਂ ਤੋਂ ਬਿਨਾਂ ਹੋਰ ਕੋਈ ਟਿਕਾਣਾ ਨਹੀਂ?
ਕੀ ਹਿਰਨ ਦੀ ਧੁੰਨੀ ਹੀ ਕਸਤੂਰੀ ਦਾ ਨਿਵਾਸ ਹੋਣੀ ਚਾਹੀਦੀ ਸੀ? ਪਰ ਇਹ ਹੋਣਾ ਹੀ ਚਾਹੀਦਾ ਸੀ, ਕਿਉਂਕਿ ਜੇ ਅਜਿਹਾ ਨਾ ਹੁੰਦਾ ਤਾਂ ਦੁਨੀਆ ਇਹਨਾਂ ਚੀਜ਼ਾਂ ਨੂੰ ਬੇਕਦਰੀ ਦੇ ਹਥਿਆਰ ਨਾਲ ਮਿਟਾ ਦਿੰਦੀ। ਅਮੀਰੀ ਤੇ ਐਸ਼ ਦੇ ਨਸ਼ੇ ਵਿੱਚ ਚੂਰ ਹੋਇਆ ਮਨੁੱਖ ਗਰੀਬ ਤੇ ਗਰੀਬੀ ਨੂੰ ਘ੍ਰਿਣਿਤ ਸਮਝ ਕੇ ਪੱਲਾ ਛੁਡਾਉਣੋਂ ਸੰਗਦਾ ਹੈ, ਪਰ ਕੁਦਰਤ ਦਾ ਦਿਲ ਬੜਾ ਵਿਸ਼ਾਲ ਹੈ। ਉਸਨੇ ਅੱਜ ਤੀਕ ਜਿੰਨੀਆਂ ਮਹਾਨ ਹਸਤੀਆਂ ਨੂੰ ਜਨਮ ਦਿੱਤਾ ਹੈ, ਲਗਭਗ ਗਰੀਬਾਂ ਦੇ ਘਰੀਂ ਹੀ ਦਿੱਤਾ ਹੈ। ਕੁਦਰਤ ਦਾ ਇਹੋ ਕਰਿਸ਼ਮਾ ਰਾਏ ਸਾਹਿਬ ਦੀ ਇਸ ਹਵੇਲੀ ਵਿੱਚ ਦਿਖਾਈ ਦਿੰਦਾ ਹੈ। ਇੱਥੇ ਇੱਕ ਥਾਂ ਐਸੀ ਵੀ ਹੈ ਜਿਹੜੀ ਬਦੋ-ਬਦੀ ਹਰ ਕਿਸੇ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੀ ਹੈ। ਇਹ ਉਹਨਾਂ ਚਾਲੀਆਂ ਕੋਠੜੀਆਂ ਵਿੱਚੋਂ ਹੀ ਇੱਕ ਕੋਠੜੀ ਹੈ। ਇਸ ਦਾ ਬਾਹਰਲਾ ਢਾਰਾ ਕੁਝ ਉਚੇਚੇ ਤੇ ਸੁਚੱਜੇ ਢੰਗ ਦਾ ਬਣਿਆ ਹੋਣ ਦੇ ਨਾਲ ਹੀ ਅੱਤ ਦਰਜੇ ਦਾ ਦਿਲ ਖੇੜਵਾਂ ਵੀ ਹੈ। ਥਾਂ ਭਾਵੇਂ ਵੀ ਹੋਰਨਾਂ ਕੋਠੜੀਆਂ ਦੇ ਬਾਹਰਲੇ ਹਿੱਸਿਆਂ ਜਿੰਨੀ ਹੈ, ਪਰ ਇਸ ਦੀ ਲਿੰਬੀ ਪੋਚੀ ਕੰਧ ਅਤੇ ਛੱਪਰ ਉੱਤੇ ਲਹਿ-ਲਹਿ ਕਰਦੀ ਮਾਲਤੀ ਦੀ ਸੰਘਣੀ ਵੇਲ ਤੋਂ ਇਉਂ ਜਾਪਦਾ ਹੈ ਜਿਵੇਂ ਇਸ ਨੇ ਘਰ ਦੀ ਗਰੀਬੀ ਨੂੰ ਕੱਜਿਆ ਹੋਇਆ ਹੈ। ਵੇਲ ਛੱਤ ਤੋਂ ਬੂਹੇ ਅੱਗੇ ਰੱਖੇ ਹੋਏ ਫੁੱਲਾਂ ਦੇ ਕੁਝ ਗਮਲੇ ਵੀ ਇਸ ਨਿੱਕੇ ਜਿਹੇ ਘਰ ਦੀ ਸੁੰਦਰਤਾ ਨੂੰ ਚਮਕਾ ਰਹੇ ਸਨ। ਮਾਲਤੀ ਦੀ ਵੇਲ ਨਾਲ ਝੂਮ ਰਹੀਆਂ ਬੇਉੜਕ ਕਲੀਆਂ ਤੇ ਵਿੱਚ-ਵਿੱਚ ਅੱਧ ਖਿੜੇ ਫੁੱਲ ਆਪਣੀ ਮਾਸੂਮ ਮੁਸਕਰਾਹਟ ਰਾਹੀਂ ਮਾਨੋ ਮੂੰਹ ਬੋਲ ਆਖ ਰਹੇ ਹਨ ਕਿ ਇਹਨਾਂ ਸਭਨਾਂ ਨੂੰ ਕਿਸੇ ਕੋਮਲ ਪਿਆਰ ਰਤੇ ਹੱਥਾਂ ਦੀ ਛੋਹ ਨੇ, ਕਿਸੇ ਦੀ ਰੀਝਾਂ ਭਰੀ ਪਾਲਣਾ ਨੇ ਰੂਪ ਤੇ ਸੁਗੰਧੀ ਨਾਲ ਲੱਦ ਦਿੱਤਾ। ਬੂਹੇ ਅੱਗੇ ਪਲਮ ਦੀਆਂ ਕਰੁੰਬਲਾਂ ਵਿੱਚੋਂ ਡਾਢੀ ਸੁਘੜਤਾ ਨਾਲ ਅੰਦਰ ਲੰਘਣ ਲਈ ਨਿੱਕਾ ਜਿਹਾ ਦਰਵਾਜ਼ਾ ਬਣਿਆ ਹੋਇਆ ਹੈ, ਜਿਸ ਥਾਣੀ ਅੰਦਰ ਲੰਘਣ ਲੱਗਿਆਂ ਇੱਕ ਵਾਰੀ ਭੁਲੇਖਾ ਲੱਗ ਜਾਂਦਾ ਹੈ ਕਿ ਇਹ ਕਿਸੇ ਗਰੀਬ ਦਾ ਘਰ ਹੈ ਜਾਂ ਕਿਸੇ ਦੇਵ ਕੰਨਿਆ ਦਾ ਨਿਵਾਸ ਸਥਾਨ। ਖਾਸ ਕਰਕੇ ਉਦੋਂ ਕਿਸੇ ਸਵਰਗੀ ਦ੍ਰਿਸ਼ ਦਾ ਅਨੁਭਵ ਹੁੰਦਾ ਹੈ ਜਦ ਦਹਿਲੀਜ਼ਾਂ ਅੰਦਰ ਇੱਕ ਖਿੜ ਮਹਿਕਦੇ ਸੰਜੀਵ ਫੁੱਲ ਉੱਤੇ ਨਜ਼ਰ ਪੈਂਦੀ ਹੈ, ਜਿਸ ਦੇ ਖੇੜੇ ਨੇ, ਜਿਸ ਦੀ ਸੁੰਦਰਤਾ ਦੀਆਂ ਸੀਤਲ ਸੁਆਵਾਂ ਨੇ ਇਸ ਗਰੀਬ ਕੋਠੜੀ ਦੀ ਨੁੱਕਰ-ਨੁੱਕਰ ਨੂੰ ਮਹਿਕਾਇਆ ਤੇ ਜਗਮਗਾਇਆ ਹੋਇਆ ਹੈ। ਵੇਖ ਕੇ ਇੱਕ ਵਾਰੀ ਕੁਦਰਤ ਦੀ ਨਿਯਮਾਵਲੀ ਤੋਂ ਤਰਕ ਬਾਗੀ ਹੋ ਉੱਠਦਾ ਹੈ ਕਿ ਇਸ ਸੋਹਣੇ ਫੱਬਣਾਂ ਲੱਦੇ ਫੁੱਲ ਨਾਲ ਕੁਦਰਤ ਨੇ ਕਿਤਨਾ ਅਨਿਆਂ ਕੀਤਾ ਹੈ ਕਿ ਇਸ ਨੂੰ ਸੁਹੱਪਣ ਦੇਸ਼ ਦੀ ਕਿਸੇ ਅਲੌਕਿਕ ਫੁਲਵਾੜੀ ਚੋਂ ਪੁੱਟ ਕੇ ਇੱਥੇ ਇਸ ਕੰਗਾਲ ਕੁਟੀਆ ਵਿੱਚ ਲਿਆ ਲਾਇਆ ਹੈ। ਕੀ ਇਸ ਦੀਆਂ ਸੋਹਲ ਪੰਖੜੀਆਂ ਵਿੱਚ ਤਾਬ ਹੋਵੇਗੀ ਗਰੀਬੀ ਦੀਆਂ ਤੱਤੀਆਂ ਲੂਆਂ ਨੂੰ ਸਹਾਰਨ ਦੀ? ਕੀ ਇਸ ਨਾਜ਼ੁਕ ਪੌਦੇ ਦੀਆਂ ਜੜ੍ਹਾਂ ਵਿੱਚ ਸਮਰੱਥਾ ਹੈ ਮੁਸੀਬਤਾਂ ਦੇ ਝੱਖੜ ਝੋਲਿਆਂ ਵਿੱਚ ਖੜ੍ਹੇ ਰਹਿਣ ਦੀ? ਕੀ ਇਸ ਸੁੰਦਰਤਾ ਵਿੱਚ ਦ੍ਰਿੜਤਾ ਹੈ ਈਰਖਾ ਤੇ ਲੰਪਟ ਨਜ਼ਰਾਂ ਤੋਂ ਬਚੇ ਰਹਿਣ ਦੀ? ਇਸ ਜਿਉਂਦੇ ਫੁੱਲ ਦਾ ਨਾਂ ਵੀ ਮਾਲਤੀ ਹੈ। ਇਹੋ ਹੈ ਉਹ ਅਭਾਗੇ ਸ਼ੰਕਰ ਦੀ ਜੀਵਨ ਰਾਸ, ਉਸ ਦੀ ਇਕਲੌਤੀ ਪੁੱਤਰੀ। ਦਹਿਲੀਜ਼ਾਂ ਦੇ ਨਾਲ ਅੰਦਰਲੇ ਪਾਸੇ ਇੱਕ ਪੀੜ੍ਹੀ ਉੱਤੇ ਬੈਠੀ ਮਾਲਤੀ ਇੱਕ ਸਿਰਹਾਣੇ ਦੇ ਉਛਾੜ ਉੱਤੇ ਫੁੱਲ ਬੂਟੇ ਕੱਢ ਰਹੀ ਹੈ ਤੇ ਵਿੱਚ-ਵਿੱਚ ਇੱਕ ਪਿਆਰ ਉਛਾਲਵੀਂ ਨਜ਼ਰ ਨਾਲ ਆਪਣੀ ਵੇਲ ਵੱਲ ਤੱਕ ਲੈਂਦੀ ਹੈ, ਮਾਨੋ ਉਹ ਉਸ ਵੇਲੇ ਦੇ ਫੁੱਲ ਕਲੀਆਂ ਦੇ ਨਕਸ਼ ਆਪਣੀ ਸੂਈ ਨਾਲ ਕੱਪੜੇ ਤੇ ਉਤਾਰ ਰਹੀ ਹੋਵੇ।
ਮਾਲਤੀ ਦੀਆਂ ਗੋਰੀਆਂ ਕੋਮਲ ਉਂਗਲਾਂ ਜਿਹੜੀਆਂ ਤੇਜ਼ੀ ਨਾਲ ਸੂਈ ਚਲਾ ਰਹੀਆਂ ਸਨ, ਰੁਕ ਗਈਆਂ। ਇੱਕ ਸੁਬਕ ਜਿਹੇ ਹੁਲਾਰੇ ਨਾਲ ਉਸਨੇ ਸਿਰ ਪਿਛਾਂਹ ਮੋੜ ਕੇ ਛਿੱਕੂ ਵੱਲ ਤੱਕਿਆ ਤੇ ਫੋਲਿਆ, ਪਰ ਜਿਸ ਰੰਗ ਦੇ ਧਾਗੇ ਦੀ ਉਹਨੂੰ ਲੋੜ ਸੀ ਸ਼ਾਇਦ ਉਸ ਵਿੱਚ ਨਹੀਂ ਸੀ, ਸ਼ਾਇਦ ਮੁੱਕ ਚੁੱਕਾ ਸੀ। ਮਾਲਤੀ ਦੇ ਗੋਰੇ ਚਮਕੀਲੇ ਮੱਥੇ ਉੱਤੇ ਮੁੜਕੇ ਦੀਆਂ ਕੁਝ ਬੂੰਦਾਂ ਹੀਰੇ ਦੀਆਂ ਕਣੀਆਂ ਵਾਂਗ ਚਮਕ ਰਹੀਆਂ ਸਨ। ਵਾਲਾਂ ਵਿੱਚੋਂ ਨਿਕਲੀ ਹੋਈ ਇੱਕ ਕੁੰਡਲਦਾਰ ਲਿਟ ਉਸ ਦੀ ਠੋਡੀ ਤੀਕ ਪਹੁੰਚ ਕੇ ਕਿਸੇ ਵੇਲੇ ਆਪਣੇ ਮਹੀਨ ਸਿਰੇ ਉੱਤੇ ਇੱਕ ਚਮਕਦਾ ਮੋਤੀ ਰੱਖ ਕੇ ਉਸ ਉੱਤੋਂ ਵਾਰ ਦਿੰਦੀ ਹੈ। ਉਸ ਨੇ ਚੁੰਨੀ ਨਾਲ ਮੱਥਾ ਪੂੰਝਿਆ ਤੇ ਫਿਰ ਬਾਂਹ ਉਤਾਂਹ ਕਰਕੇ ਇੱਕ ਦੋ ਅੰਗੜਾਈਆਂ ਲਈਆਂ, ਫਿਰ ਹਿਰਨੀ ਦੇ ਬੱਚੇ ਵਾਂਗ ਚੁੰਗੀ ਭਰ ਕੇ ਬਾਹਰ ਆਪਣੀ ਵੇਲ ਛੱਤ ਹੇਠ ਆ ਖਲੋਤੀ। ਮਾਲਤੀ ਦੀ ਉਮਰ ਇਸ ਵੇਲੇ ਪੰਦਰਵੇਂ ਵਰ੍ਹੇ ਨੂੰ ਲੰਘ ਕੇ ਸੋਲ੍ਹਵੇਂ ਵਿੱਚ ਅੱਪੜ ਚੁੱਕੀ ਹੈ, ਪਰ ਉਸਦੇ ਨਕਸ਼ਾਂ ਦੀ ਸਰਲਤਾ ਤੇ ਅੰਗਾਂ ਦੀ ਬੇਸੰਕੋਚ ਸੁਤੰਤਰ ਹਰਕਤਾਂ ਦੱਸਦੀਆਂ ਹਨ ਕਿ ਹਜੇ ਤੀਕ ਉਸਨੇ ਬਾਲ ਵਰੇਸ ਦੀ ਮੰਜ਼ਲ ਸਮਾਪਤ ਨਹੀਂ ਕੀਤੀ। ਉਸ ਦੇ ਤਨ ਦੇ ਕੱਪੜੇ ਭਾਵੇਂ ਸਾਧ ਮੁਰਾਦੇ ਤੇ ਸਸਤੇ ਭਾਅ ਦੇ ਹਨ, ਪਰ ਇਹਨਾਂ ਦਾ ਸੁਚੱਜਾ ਪਹਿਰਾਵਾ ਤੇ ਇਹਨਾਂ ਦੀ ਧਿਆਨ ਭਰੀ ਸਫਾਈ ਨੇ ਜਿੱਥੇ ਉਹਦੇ ਸੁਹੱਪਣ ਨੂੰ ਚਾਰ ਚੰਨ ਲਾ ਦਿੱਤੇ ਹਨ, ਉੱਥੇ ਉਸ ਦੇ ਗੁਣਾਂ ਦੀ ਵੀ ਸਾਖੀ ਭਰਦੇ ਹਨ। ਉਹ ਫੇਰ ਆ ਕੇ ਬੈਠ ਗਈ ਤੇ ਸਿਰਹਾਣੇ ਦੇ ਗਿਲਾਫ ਨੂੰ ਦੋਹਾਂ ਗੋਡਿਆਂ ਉੱਤੇ ਤਾਣ ਕੇ ਉਸਦੇ ਫੁੱਲਾਂ ਬੂਟਿਆਂ ਉੱਤੇ ਆਪਣੀ ਨਜ਼ਾਕਤ ਭਰੀ ਉਂਗਲ ਰੱਖਦੀ ਹੋਈ ਆਪਣੀਆਂ ਮੋਟੀਆਂ ਗੋਲ ਅੱਖਾਂ ਉਹਨਾਂ ਤੇ ਗੱਡ ਕੇ ਇਸ ਤਰ੍ਹਾਂ ਗੱਲਾਂ ਕਰਨ ਲੱਗੀ, ਚਾਰੇ ਨੁੱਕਰਾਂ ਤਾਂ ਪੂਰੀਆਂ ਹੋ ਗਈਆਂ, ਬਾਕੀ ਰਹਿ ਗਿਆ ਇਹ ਵਿਚਕਾਰਲਾ ਗੁਲਦਸਤਾ। ਹਰੇ ਨਾਲ ਪੱਤੀਆਂ ਤੇ ਗੁਲਾਬੀ ਨਾਲ ਫੁੱਲ ਬਣਾਵਾਂਗੀ। ਕਲੀਆਂ ਲਈ ਨੀਮ ਫਰੋਜੀ, ਪਰ ਉਹ ਤਾਂ ਮੁੱਕਿਆ ਹੋਇਆ ਏ। ਤਰਬੂਜੀ ਸਜਣਾ ਨਹੀਂ, ਕਾਸ਼ਨੀ ਵੀ ਬੁਰਾ ਲੱਗੇਗਾ। ਗਿਣਤੀਆਂ ਗਿਣਦੀ ਉਹ ਫੇਰ ਉੱਠੀ ਤੇ ਵੇਲਾਂ ਦੇ ਉਸ ਨਿੱਕੇ ਜਿਹੇ ਡਾਟਨੁਮਾ ਦਰਵਾਜ਼ੇ ਵਿੱਚ ਖੜੋ ਕੇ ਕਿਸੇ ਦੀ ਉਡੀਕ ਕਰਨ ਲੱਗੀ। ਇਸ ਵੇਲੇ ਵੇਲ ਛੱਤ ਉੱਪਰੋਂ ਇੱਕ ਚਿੱਟਾ ਫੁੱਲ ਟੁੱਟ ਕੇ ਮੱਥੇ ਨਾਲ ਠਹਿਕਰਦਾ ਹੋਇਆ ਮੱਥੇ ਨਾਲ ਠਹਿਕਦਾ ਹੋਇਆ ਭੁੰਜੇ ਜਾ ਡਿੱਗਾ। ਸ਼ਾਇਦ ਤੱਤੀ ਹਵਾ ਦੇ ਬੁੱਲੇ ਨੇ ਇਸ ਨੂੰ ਦੁਖੀ ਕੀਤਾ ਸੀ ਤੇ ਮਾਲਤੀ ਪਾਸ ਫਰਿਆਦ ਲੈ ਕੇ ਆਇਆ ਸੀ। ਮਾਲਤੀ ਨੇ ਝਟਪਟ ਨਿਉ ਕੇ ਫੁੱਲ ਨੂੰ ਚੁੱਕ ਲਿਆ, ਜਿਹੜਾ ਅੱਧ ਕੁਮਲਾਈ ਜਿਹੀ ਹਾਲਤ ਵਿੱਚ ਸੀ। ਮਾਲਤੀ ਉਸ ਨੂੰ ਸੱਜੇ ਹੱਥ ਵਿੱਚ ਫੜ ਕੇ ਖੱਬੇ ਹੱਥ ਦੀਆਂ ਉਂਗਲਾਂ ਨਾਲ ਇਸ ਤਰ੍ਹਾਂ ਪਲੋਸਣ ਲੱਗੀ ਜਿਵੇਂ ਕੋਈ ਭੈਣ ਆਪਣੇ ਨਿੱਕੇ ਵੀਰ ਨਾਲ ਕਰਦੀ ਹੈ, ਤੇ ਉਸ ਨਾਲ ਇਉਂ ਗੱਲਾਂ ਕਰਨ ਲੱਗੀ, ਮੇਰੇ ਸ਼ਿੰਦੋ ਨੂੰ ਕੀ ਹੋਇਆ ਸੀ, ਮੇਰੇ ਸ਼ਿੰਦੋ ਨੂੰ ਕੀ ਹੋਇਆ ਸੀ, ਵੇਖਾਂ ਕੀਕਨ ਬੁੱਲ ਸੁੱਕਦੇ ਜਾਂਦੇ ਨੇ, ਆਖਾਂ ਮੈਂ ਠੰਡਾ ਪਾਣੀ ਪਿਆਵਾਂ। ਤੇ ਅੰਦਰ ਜਾ ਕੇ ਉਸਨੇ ਘੜੇ ਚੋਂ ਪਾਣੀ ਦਾ ਗਲਾਸ ਭਰਿਆ, ਉਸ ਵਿੱਚ ਫੁੱਲ ਨੂੰ ਟਿਕਾ ਦਿੱਤਾ। ਪਾਣੀ ਮਿਲਦਿਆਂ ਹੀ ਫੁੱਲ ਦੀ ਜੀਵਨ ਸੱਤਾ ਕੁਝ ਚਿਰ ਲਈ ਮੁੜ ਆਈ। ਗਲਾਸ ਮਾਲਤੀ ਦੇ ਹੱਥ ਵਿੱਚ ਤੇ ਮਾਲਤੀ ਦਾ ਫੁੱਲ ਹੁਲਾਰੇ ਲੈਂਦਾ ਹੋਇਆ ਮਾਨੋ ਆਪਣੀ ਮਲਕਾ ਨਾਲ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ। ਅੰਦਰ ਜਾ ਕੇ ਉਸਨੇ ਗਲਾਸ ਨੂੰ ਆਲੇ ਵਿੱਚ ਟਿਕਾ ਦਿੱਤਾ ਤੇ ਫਿਰ ਬਾਹਰ ਆ ਕੇ ਸਾਰੇ ਫੁੱਲਾਂ ਤੇ ਕਲੀਆਂ ਨੂੰ ਵਾਰੋਂ-ਵਾਰੀ ਤੱਕਣ ਲੱਗੀ। ਸ਼ਾਇਦ ਪਾਣੀ ਦੀ ਥੁੜ ਕਰਕੇ ਜਾਂ ਤੱਤੀ ਲੂ ਦੇ ਥਪੇੜਿਆਂ ਨਾਲ ਇਹ ਸਾਰੇ ਉਸ ਨੂੰ ਔਖੇ ਜਾਪਦੇ ਸਨ। ਜਿਵੇਂ ਬਿਮਾਰ ਸੰਬੰਧੀ ਲਈ ਕੋਈ ਡਾਕਟਰ ਵੱਲ ਦੌੜਦਾ ਹੈ, ਮਾਲਤੀ ਭੱਜ ਕੇ ਅੰਦਰੋਂ ਛੋਟੀ ਬਾਲਟੀ ਚੁੱਕ ਲਿਆਈ ਤੇ ਨਲਕੇ ਵੱਲ ਉੱਠ ਨੱਠੀ।
ਭਾਰੇ ਪੱਥਰ ਨਲਕੇ ਨੂੰ ਉਹ ਸਾਰਾ ਜ਼ੋਰ ਲਾ ਕੇ ਗੇੜ ਰਹੀ ਸੀ। ਧੁੱਪ ਨਾਲ ਉਸਦੇ ਗੋਰੇ ਮੁਖੜੇ ਦਾ ਰੰਗ ਬਨਾਤ ਵਰਗਾ ਹੁੰਦਾ ਜਾਂਦਾ ਸੀ। ਬਾਹਾਂ ਦੀ ਥਕਾਵਟ ਨਾਲ ਉਸ ਨੂੰ ਸਾਹ ਚੜ੍ਹ ਰਿਹਾ ਸੀ, ਜਿਸ ਨਾਲ ਉਸ ਦੀ ਸੁੰਦਰਤਾ ਹੋਰ ਵੀ ਨਿਖਰ ਆਈ ਸੀ। ਪਰ ਥੱਕ ਜਾਣ ਤੇ ਵੀ ਉਸਨੇ ਗੇੜਨਾ ਨਾ ਛੱਡਿਆ। ਇਸ ਵੇਲੇ ਸ਼ਾਇਦ ਆਂਢੀ ਗੁਆਂਢੀ ਉਸ ਦੀ ਮੂਰਖਤਾ ਉੱਤੇ ਹੱਸ ਰਹੇ ਹੋਣਗੇ, ਪਰ ਉਹ ਆਪਣੇ ਕੰਮ ਵਿੱਚ ਮਸਤ ਸੀ। ਇੱਕ ਬਾਲਟੀ, ਫਿਰ ਦੂਜੀ ਤੇ ਫਿਰ ਤੀਜੀ ਮਾਲਤੀ ਮੁੜਕੇ ਨਾਲ ਭਿੱਜ ਗਈ। ਸਾਹ ਨਾਲ ਸਾਹ ਰਲਣਾ ਔਖਾ ਹੋ ਗਿਆ। ਤੀਜੀ ਬਾਲਟੀ ਹਜੇ ਅੱਧੀ ਹੋਈ ਸੀ ਕਿ ਹਵੇਲੀ ਦੇ ਦਰਵਾਜ਼ੇ ਵੱਲੋਂ ਕਿਸੇ ਦੀ ਆਵਾਜ਼ ਆਈ, ਮਾਲਾ ਪੁੱਤ, ਇੰਨੀ ਧੁੱਪ ਵਿੱਚ ਛੱਡ ਦੇ, ਮੈਂ ਇਹ ਬਾਲਣ ਰੱਖ ਆਵਾਂ ਤੇ ਪਾ ਦਿੰਨਾ ਤੇਰੇ ਬੂਟਿਆਂ ਨੂੰ ਪਾਣੀ। ਇਹ ਆਵਾਜ਼ ਕਮਰ ਦੀ ਸੀ, ਜਿਹੜਾ ਸ਼ੰਕਰ ਤੋਂ ਕੋਈ ਦਸ ਕਦਮ ਅਗੇਰੇ ਤੁਰਦਾ ਪਹਿਲਾਂ ਆ ਪਹੁੰਚਾ ਸੀ। ਕੋਈ ਨਹੀਂ ਚਾਚਾ, ਮੈਂ ਥੱਕੀ ਤੇ ਨਹੀਂ, ਕਹਿ ਕੇ ਮਾਲਤੀ ਉਵੇਂ ਹੀ ਲੱਗੀ ਰਹੀ। ਉਧਰ ਕਮਰ ਦੀ ਤੋਰ ਹੋਰ ਤੇਜ਼ ਹੋ ਗਈ ਤੇ ਆਪਣੀ ਕੋਠੜੀ ਤੋਂ ਕੁਝ ਉਰੇ ਹੀ ਬਾਲਣ ਸੁੱਟ ਕੇ ਉਹ ਮੁੜ ਮਾਲਤੀ ਪਾਸ ਆ ਪੁੱਜਾ। ਉਸ ਦਾ ਹੱਥ ਨਲਕੇ ਦੀ ਹੱਥੀ ਨਾਲੋਂ ਹਟਾ ਕੇ ਉਹਨੇ ਘਰ ਵੱਲ ਧੱਕਦਾ ਹੋਇਆ ਇਹ ਕਹਿ ਕੇ ਪਾਣੀ ਗੇੜਨ ਲੱਗਾ, ਜਾ ਰਮਾਨ ਨਾਲ ਬਹਿ ਜਾ ਜਾ ਕੇ, ਮਰਨ ਦੀ ਸਲਾਹ ਏ ਚੁੜੇਲੇ, ਚਾਚੀ ਆਪਣੀ ਨੂੰ ਆਖ ਦਿੰਦੀਓ ਜੇ ਸਰਪਰ ਤੂੰ ਦੁਪਹਿਰੇ ਹੀ ਪਾਣੀ ਪਾਣਾ ਸੀ ਤਾਂ। ਆਪਣੇ ਮਿਹਰਬਾਨ ਚਾਚੇ ਦੇ ਇਸ ਅਭਿਮਾਨ ਭਰੇ ਅਭਿਮਾਨ ਭਰੇ ਅਹਿਸਾਨ ਨਾਲ ਲੱਦੀ ਮਾਲਤੀ ਕੁਝ ਕਹਿਣ ਹੀ ਲੱਗੀ ਸੀ ਕਿ ਬਾਹਰੋਂ ਉਸ ਨੂੰ ਆਪਣਾ ਪਿਤਾ ਆਉਂਦਾ ਦਿਖਾਈ ਦਿੱਤਾ। ਉਹ ਭੱਜ ਕੇ ਸ਼ੰਕਰ ਵੱਲ ਵਧੀ ਤੇ ਪਹਿਲਾ ਸਵਾਲ ਉਸਨੇ ਕੀਤਾ, ਬਾਊ ਜੀ, ਤੁਸੀਂ ਤਾਂ ਸੌਦਾ ਲੈਣ ਗਏ ਸੀ। ਹੈਰਾਨੀ ਤੇ ਪ੍ਰਸ਼ਨ ਭਰੀ ਨਜ਼ਰ ਨਾਲ ਉਹ ਪਿਓ ਦੇ ਨਿਰਾਸ਼ ਚਿਹਰੇ ਵੱਲ ਤੱਕਣ ਲੱਗੀ। ਸ਼ੰਕਰ ਚੁੱਪ ਸੀ ਕਿ ਉਹ ਮਾਲਤੀ ਨੂੰ ਉੱਤਰ ਵਿੱਚ ਕਹਿੰਦਾ ਕਿ ਹਟਵਾਣੀਏ ਨੇ ਪਿਛਲੇ ਤਿੰਨਾਂ ਮਹੀਨਿਆਂ ਦਾ ਹਿਸਾਬ ਨਾ ਚੁਕਾਣ ਕਰਕੇ ਉਹਨੂੰ ਸੌਦਾ ਦੇਣੋਂ ਇਨਕਾਰ ਕਰ ਦਿੱਤਾ ਹੈ। ਕਿ ਉਹ ਇਹ ਵੀ ਦੱਸ ਦਿੰਦਾ ਕਿ ਕਾਰਖਾਨੇ ਵੱਲੋਂ ਪਿਛਲੇ ਤਿੰਨਾਂ ਮਹੀਨਿਆਂ ਦੀ ਤਨਖਾਹ ਮੰਗਣ ਬਦਲੇ ਉਸ ਨੂੰ ਨੌਕਰੀਓਂ ਜਵਾਬ ਮਿਲ ਗਿਆ ਹੈ। ਕਿ ਉਹ ਮਾਲਤੀ ਨੂੰ ਇਹ ਵੀ ਦੱਸ ਦਿੰ ਦੱਸ ਦੇਵੇ ਕਿ ਅੱਜ ਦਾ ਐਤਵਾਰ ਉਸ ਲਈ ਛੁੱਟੀ ਦਾ ਦਿਨ ਨਹੀਂ, ਸਗੋਂ ਸਦੀਵੀਂ ਛੁੱਟੀ ਦਾ ਦਿਨ ਹੈ। ਉਹ ਚੁੱਪਚਾਪ ਕੋਠੜੀ ਵਿੱਚ ਜਾ ਕੇ ਬਿਨਾਂ ਕੁਝ ਕਿਹਾ ਮੰਜੇ ਤੇ ਲੰਮਾ ਪੈ ਗਿਆ। ਸ਼ੰਕਰ ਤੇ ਕਮਰ ਦੀਆਂ ਕੋਠੜੀਆਂ ਨਾਲੋਂ ਨਾਲ ਸਨ। ਦੋਹਾਂ ਘਰਾਂ ਵਿੱਚ ਕੇਵਲ ਦੋ ਦੋ ਜੀ ਰਹਿੰਦੇ ਸਨ। ਇੱਕ ਵਿੱਚ ਸ਼ੰਕਰ ਤੇ ਮਾਲਤੀ, ਦੂਜੇ ਵਿੱਚ ਕਮਰ ਤੇ ਉਸਦੀ ਘਰਵਾਲੀ ਸਲੀਮਾ। ਕਮਰ ਨੇ ਮਿਹਨਤ ਮਜ਼ਦੂਰੀ ਵਿੱਚ ਹੀ ਆਪਣੀ ਸਾਰੀ ਉਮਰ ਬਿਤਾਈ ਹੈ। ਅੱਠਾਂ ਨੌਆਂ ਸਾਲਾਂ ਤੋਂ ਕਾਰਖਾਨੇ ਵਿੱਚ ਕੰਮ ਕਰਦਾ ਹੈ। ਉਸ ਦੀ ਤਨਖਾਹ ਵੀ ਹੋਰ ਮਜ਼ਦੂਰਾਂ ਜਿੰਨੀ ਅਰਥਾਤ ਪੱਚੀ ਰੁਪਏ ਹੈ, ਜਿਸ ਵਿੱਚੋਂ ਚਾਰ ਕਿਰਾਏ ਦੇ ਚਲੇ ਜਾਂਦੇ ਹਨ। ਪਰ ਸਲੀਮਾ ਵੀ ਕਿਉਂਕਿ ਮਿਹਨਤ ਮਜ਼ਦੂਰੀ ਕਰਕੇ ਪੰਜ ਸੱਤ ਕਮਾ ਲੈਂਦੀ ਹੈ, ਇਸ ਲਈ ਦੋਹਾਂ ਦਾ ਝੱਟ ਚੰਗਾ ਲੰਘਦਾ ਜਾਂਦਾ ਹੈ। ਸੰਤਾਨ ਦਾ ਮੂੰਹ ਵੇਖਣਾ ਭਾਵੇਂ ਉਹਨਾਂ ਨੂੰ ਹਜੇ ਤੀਕ ਨਸੀਬ ਨਹੀਂ ਹੋਇਆ, ਪਰ ਮਾਲਤੀ ਦੀ ਹੋਂਦ ਨੇ ਬਹੁਤ ਹੱਦ ਤੀਕ ਉਹਨਾਂ ਦੀ ਸਿੱਕ ਪੂਰੀ ਕਰ ਦਿੱਤੀ ਹੋਈ ਹੈ। ਦੋਵੇਂ ਮਾਲਤੀ ਨੂੰ ਆਪਣੀ ਸੰਤਾਨ ਸਮਝ ਕੇ ਪਿਆਰਦੇ ਨੇ।
ਇੱਧਰ ਤਿੰਨਾਂ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਕਰਕੇ ਵਿਚਾਰੇ ਮਜ਼ਦੂਰਾਂ ਦਾ ਜਿਉਣਾ ਦੁੱਭਰ ਹੋ ਰਿਹਾ ਹੈ, ਪਰ ਕਮਰ ਨੂੰ ਓਨੀ ਤਕਲੀਫ ਨਹੀਂ ਵਾਪਰੀ। ਸ਼ੰਕਰ ਦੀ ਹਾਲਤ ਵਿੱਚ ਕਮਰ ਨਾਲੋਂ ਬਹੁਤਾ ਫਰਕ ਹੈ। ਤਨਖਾਹ ਉਸਦੀ ਵੀ ਓਨੀ ਹੈ, ਪਰ ਵਿਚਾਰਾ ਸਦਾ ਕਰਜ਼ਾਈ ਰਹਿੰਦਾ ਹੈ। ਇਹਨਾਂ ਪੱਚੀਆਂ ਰੁਪਈਆਂ ਵਿੱਚ ਉਸਨੂੰ ਹਮੇਸ਼ਾ ਪੇਟ ਤੇ ਪੱਥਰ ਬੰਨ੍ਹ ਕੇ ਗੁਜ਼ਾਰਾ ਕਰਨਾ ਪੈਂਦਾ ਹੈ। ਉਸਨੇ ਚੰਗੇ ਦਿਨ ਦੇਖੇ ਹੋਏ ਸਨ, ਰੱਜੇ ਪੁੱਜੇ ਘਰ ਦਾ ਜੰਮਪਲ ਹੈ। ਕਦੇ ਸਮਾਂ ਸੀ ਕਿ ਸ਼ੰਕਰ ਚੌਂ ਨੂੰ ਖਵਾ ਕੇ ਖਾਂਦਾ ਸੀ, ਪਰ ਸਮੇਂ ਦੇ ਚੱਕਰ ਨੇ ਉਸਨੂੰ ਇਹ ਵੀ ਦਿਨ ਦਿਖਾਣੇ ਸਨ ਕਿ ਇੱਕ ਪੜ੍ਹਿਆ ਲਿਖਿਆ ਆਦਮੀ ਪੇਟ ਦੀ ਅੱਗ ਬੁਝਾਉਣ ਖਾਤਰ ਮਜ਼ਦੂਰਾਂ ਵਿੱਚ ਭਰਤੀ ਹੋਣ ਲਈ ਮਜਬੂਰ ਹੋਵੇ। ਉਹ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਦਸ ਜਮਾਤਾਂ ਪੜ੍ਹਿਆ ਤੇ ਚੰਗੇ ਘਰ ਵਿਆਹਿਆ ਵਰਿਆ। ਵਿਆਹ ਤੋਂ ਚਾਰ ਸਾਲ ਬਾਅਦ ਉਸਦੇ ਘਰ ਵਾਲੀ ਪ੍ਰਸੂਤ ਪੀੜ ਦਾ ਸ਼ਿਕਾਰ ਹੋ ਕੇ ਉਸਨੂੰ ਸਦਾ ਦਾ ਵਿਛੋੜਾ ਦੇ ਦੇ ਗਈ ਤੇ ਜਾਂਦੀ ਹੋਈ ਉਸ ਪਾਸ ਆਪਣੀ ਅੰਤਮ ਨਿਸ਼ਾਨੀ ਛੱਡ ਗਈ, ਇਹੋ ਮਾਲਤੀ ਜਿਸ ਨੂੰ ਸ਼ੰਕਰ ਨੇ ਦੁੱਧ ਦੀ ਥਾਂ ਆਪਣੇ ਲਹੂ ਨਾਲ ਪਾਲਿਆ ਹੈ। ਸ਼ੰਕਰ ਦਾ ਪਿਓ ਇੱਕ ਸਿਰਕੱਢ ਵਪਾਰੀ ਸੀ, ਪਰ ਸੱਟੇ ਦੇ ਝੱਸ ਨੇ ਥੋੜ੍ਹੇ ਚਿਰ ਵਿੱਚ ਹੀ ਉਸ ਦਾ ਸਭ ਕੁਝ ਖੋਹ ਲਿਆ। ਸੋਨੇ ਦੀ ਲੰਕਾ ਸੁਆਹ ਦਾ ਢੇਰ ਹੋ ਗਈ। ਅਖੀਰ ਇੱਕ ਵਾਰੀ ਘਾਟੇ ਦਾ ਐਸਾ ਅਸਹਿ ਧੱਕਾ ਵੱਜਾ ਕਿ ਉਸਨੇ ਇੱਜ਼ਤ ਦੇਣ ਨਾਲੋਂ ਜਾਨ ਦੇਣੀ ਚੰਗੀ ਸਮਝੀ ਤੇ ਰੇਲ ਦੇ ਪਹੀਆਂ ਹੇਠ ਜਾ ਗਿੱਚੀ ਕਟਵਾਈ। ਇੱਜ਼ਤ ਫਿਰ ਵੀ ਬਰਕਰਾਰ ਨਾ ਰਹਿ ਸਕੀ। ਉਸਦੇ ਕੀਤੇ ਦਾ ਫਲ ਸੰਤਾਨ ਨੂੰ ਭੁਗਤਣਾ ਪਿਆ। ਘਰ ਕੁੱਲਾ ਤੇ ਟੂਮ ਟੱਲਾ ਦੇ ਕੇ ਵੀ ਜਦ ਕਰਜ਼ੇ ਦੇ ਭਾਰੀ ਬੋਝ ਹੇਠੋਂ ਸ਼ੰਕਰ ਨੂੰ ਆਪਣਾ ਸਿਰ ਨਿਕਲਦਾ ਨਾ ਦਿਸਿਆ ਤਾਂ ਉਹ ਇੱਕ ਦਿਨ ਆਪਣੀ ਸਵਾ ਸਾਲ ਦੀ ਬੱਚੀ ਮੋਢੇ ਲਾ ਕੇ ਰਾਤੋਂ ਰਾਤ ਆਪਣੀ ਜਨਮ ਭੂਮੀ ਛੱਡ ਤੁਰਿਆ। ਇਸ ਤੋਂ ਬਾਅਦ ਉਸਨੇ ਕਿਹੋ ਜਿਹੇ ਠੇਡੇ ਖਾਧੇ, ਰਿਜ਼ਕ ਦਾ ਧੱਕਿਆ ਉਹ ਕਿੱਥੇ-ਕਿੱਥੇ ਭਟਕਿਆ ਤੇ ਕਿਵੇਂ ਇਸ ਬਦਨਸੀਬ ਬੱਚੀ ਨਾਲ ਬੇਆਰਾਮ ਦਿਹਾੜੀਆਂ ਤੇ ਬੇਨੀਂਦ ਰਾਤਾਂ ਦੇ ਲੰਮੇ-ਲੰਮੇ ਅੱਠ ਸਾਲ ਉਸ ਬਿਤਾਏ, ਇਹ ਸ਼ੰਕਰ ਦਾ ਦਿਲ ਹੀ ਜਾਣਦਾ ਹੋਵੇਗਾ। ਨੌਕਰੀ ਤੋਂ ਨਿਰਾਸ਼ ਹੋ ਕੇ ਕਈ ਵਾਰੀ ਉਹ ਟੋਕਰੀ ਢੋਣ ਲਈ ਵੀ ਤਿਆਰ ਹੋਇਆ, ਪਰ ਇਸ ਵਿੱਚ ਵੀ ਚਾਰ ਦਿਨ ਕੰਮ ਤੇ ਦਸ ਦਿਨ ਵਿਹਲਾ। ਅੰਤ ਉਸ ਨੂੰ ਇੱਕ ਕਾਰਖਾਨੇ ਵਿੱਚ ਕੰਮ ਲੱਭਾ। ਸ਼ੰਕਰ ਨੂੰ ਰਾਏ ਸਾਹਿਬ ਦੇ ਕਾਰਖਾਨੇ ਵਿੱਚ ਕੰਮ ਕਰਦਿਆਂ ਪੰਜ ਸਾਲ ਹੋ ਗਏ ਹਨ। ਇਸ ਵੇਲੇ ਉਸ ਦੀ ਉਮਰ ਪੰਤਾਲੀ ਸਾਲ ਤੋਂ ਵੱਧ ਨਹੀਂ, ਪਰ ਗਰੀਬੀ, ਚਿੰਤਾ ਤੇ ਇੱਕ ਨਾਕਾਮ ਲਗਨ ਨੇ ਉਸ ਦੀ ਸਿਹਤ ਉੱਤੇ ਇਤਨਾ ਭੈੜਾ ਅਸਰ ਕੀਤਾ ਹੈ ਕਿ ਉਹ ਸੱਠਾਂ ਵਰ੍ਹਿਆਂ ਦਾ ਜਾਪਣ ਲੱਗ ਪਿਆ ਹੈ। ਪਹਿਲਾਂ ਕੁਝ ਸਮਾਂ ਤਾਂ ਸ਼ੰਕਰ ਨੇ ਸੋਚਾਂ ਵਿਚਾਰਾਂ ਵਿੱਚ ਬਿਤਾਇਆ, ਪਰ ਜਦ ਉਸ ਦੀ ਬਰਦਾਸ਼ਤ ਦਾ ਪਿਆਲਾ ਉੱਕਾ ਹੀ ਭਰ ਗਿਆ ਤਾਂ ਉਸਨੇ ਜ਼ੁਬਾਨ ਖੋਲ੍ਹਣੀ ਤੇ ਨਾਲ ਹੀ ਕੁਝ-ਕੁਝ ਕਲਮ ਨੂੰ ਹਰਕਤ ਦੇਣੀ ਵੀ ਸ਼ੁਰੂ ਕੀਤੀ। ਮਜ਼ਦੂਰਾਂ ਦੇ ਦੁੱਖੜਿਆਂ ਤੇ ਮਾਲਕਾਂ ਦੇ ਜ਼ੁਲਮਾਂ ਨੂੰ ਬਿਆਨ ਕਰਨ ਲੱਗਾ। ਉਹ ਪੱਥਰ ਨੂੰ ਵੀ ਇੱਕ ਵਾਰੀ ਰੁਆ ਦਿੰਦਾ ਸੀ, ਪਰ ਨਿੱਕੀਆਂ ਗਰਜਾਂ ਦੀ ਬੱਧੀ ਹੋਈ ਦੁਨੀਆ ਉਸ ਦੇ ਵੱਡੇ ਭਾਵਾਂ ਨੂੰ ਬੇਕਦਰੀ ਦੇ ਠੁੱਡਿਆਂ ਨਾਲ ਠੁਕਰਾ ਸੁੱਟਦੀ ਸੀ। ਛੇਕੜ ਉਸ ਦੀ ਬੇਗਰਜ ਤੇ ਅਟੁੱਟ ਲਗਨ ਨੇ ਸਭ ਕੁਝ ਰੰਗ ਲਿਆਉਣਾ ਸ਼ੁਰੂ ਕਰ ਹੀ ਦਿੱਤਾ। ਪਿਛਲੇਰੇ ਸਾਲ ਜਦ ਰਾਏ ਸਾਹਿਬ ਨੇ ਕੰਮ ਦੇ ਘੰਟੇ ਵਧਾਉਣ ਦਾ ਐਲਾਨ ਕੀਤਾ ਤਾਂ ਸ਼ੰਕਰ ਦੀਆਂ ਗੱਲਾਂ ਨੂੰ ਲੋਕੀ ਰਤਾ ਧਿਆਨ ਨਾਲ ਸੁਣਨ ਲੱਗੇ। ਅਸਰ ਵਧਦਾ ਵਧਦਾ ਇੱਥੋਂ ਤੀਕ ਵਧਿਆ ਕਿ ਰਾਏ ਸਾਹਿਬ ਦੇ ਮਜ਼ਦੂਰਾਂ ਨੇ ਸ਼ੰਕਰ ਦੀਆਂ ਮੰਗਾਂ ਨਾਲ ਸੰਮਤੀ ਪ੍ਰਗਟ ਕੀਤੀ, ਜਿਸ ਦੇ ਫਲਸਰੂਪ ਕਾਰਖਾਨੇ ਵਿੱਚ ਹੜਤਾਲ ਹੋ ਗਈ।
ਮਾਲਕ ਨੇ ਪਹਿਲਾਂ ਤਾਂ ਸਖਤੀ ਦਾ ਕਦਮ ਉਠਾਇਆ, ਪਰ ਵਿੱਚੋਂ ਕਿਸੇ ਨੀਤੀ ਨਿਪੁੰਨ ਨੇ ਸਲਾਹ ਦਿੱਤੀ ਕਿ ਹਜੇ ਵੇਲਾ ਨਹੀਂ, ਸਮਾਂ ਆਉਣ ਤੇ ਹੀ ਕੰਡਾ ਕੱਢਣਾ ਠੀਕ ਹੋਵੇਗਾ। ਮਾਲਕ ਨੇ ਨਰਮੀ ਅਖਤਿਆਰ ਕਰ ਲਈ ਤੇ ਕੰਮ ਦਾ ਵਕਤ ਉਸ ਨੂੰ ਫਿਰ ਪਹਿਲੇ ਹੀ ਟੀਚੇ ਤੇ ਲਿਆਉਣਾ ਪਿਆ। ਸਭ ਕੁਝ ਠੀਕ ਹੋ ਗਿਆ। ਸ਼ੰਕਰ ਨੂੰ ਆਪਣੀ ਪਹਿਲੀ ਸਫਲਤਾ ਦੀ ਖੁਸ਼ੀ ਹੋਈ, ਪਰ ਉਹ ਨਹੀਂ ਸੀ ਜਾਣਦਾ ਕਿ ਰਾਏ ਸਾਹਿਬ ਦਾ ਖੋਰ ਸੰਡੇ ਵਾਲਾ ਹੁੰਦਾ ਹੈ। ਜਿਹੜਾ ਆਦਮੀ ਇੱਕ ਵਾਰੀ ਉਸ ਦੀਆਂ ਅੱਖਾਂ ਵਿੱਚ ਰੜਕ ਜਾਵੇ, ਉਹ ਮਰਦੇ ਦਮ ਤੀਕ ਉਸ ਵੱਲੋਂ ਅਵੇਸਲਾ ਨਹੀਂ ਹੁੰਦਾ। ਸ਼ੰਕਰ ਰਾਏ ਸਾਹਿਬ ਦੇ ਰਸਤੇ ਦਾ ਨਿੱਘਰ ਰੋੜਾ ਸੀ, ਜਿਸ ਨੂੰ ਰਸਤੇ 'ਚੋਂ ਹਟਾਉਣ ਲਈ ਰਾਏ ਸਾਹਿਬ ਨੂੰ ਇਸ ਵੇਲੇ ਵਾਯੂਮੰਡਲ ਕੁਝ ਚੰਗੇਰਾ ਜਾਪਿਆ। ਸ਼ੰਕਰ ਦੇ ਕੁਝ ਸਾਥੀ ਜਿਹੜੇ ਹਮੇਸ਼ਾ ਉਸ ਦੀ ਹਾਂ ਵਿੱਚ ਹਾਂ ਰਲਾਉਣ ਵੇਲੇ ਮੋਹਰੀ ਹੁੰਦੇ ਸਨ, ਰਾਏ ਸਾਹਿਬ ਨੇ ਇੱਕ ਇੱਕ ਕਰਕੇ ਆਪਣੇ ਨਾਲ ਗੰਢ ਲਏ ਸਨ। ਇਸ ਲਈ ਹੁਣ ਖਤਰੇ ਦੀ ਕੋਈ ਸੰਭਾਵਨਾ ਨਹੀਂ ਸੀ। ਸ਼ੰਕਰ ਨੂੰ ਹਟਾਉਣ ਦਾ ਉਸ ਲਈ ਸੁਨਹਿਰੀ ਮੌਕਾ ਸੀ। ਨਾਲੇ ਰਾਏ ਸਾਹਿਬ ਨੂੰ ਇੱਕ ਹੋਰ ਵੀ ਪਾਲਾ ਮਾਰ ਰਿਹਾ ਸੀ। ਮਜ਼ਦੂਰਾਂ ਨੂੰ ਪਿਛਲੇ ਤਿੰਨਾਂ ਮਹੀਨਿਆਂ ਤੋਂ ਤਨਖਾਹ ਨਹੀਂ ਸੀ ਦਿੱਤੀ ਗਈ ਤੇ ਉਸ ਨੂੰ ਖਤਰਾ ਸੀ ਮਤਾ ਸ਼ੰਕਰ ਦੀ ਚੁੱਕ ਨਾਲ ਇਹ ਲੋਕ ਫਿਰ ਭੜਕ ਪੈਣ। ਸ਼ੰਕਰ ਨੂੰ ਨੌਕਰੀਓਂ ਜਵਾਬ ਮਿਲ ਗਿਆ, ਪਰ ਮਾਮਲਾ ਇੱਥੇ ਹੀ ਖਤਮ ਨਹੀਂ ਸੀ। ਸ਼ੰਕਰ ਸਮਝ ਰਿਹਾ ਸੀ ਕਿ ਇਹ ਤਾਂ ਮਾਲਕ ਵੱਲੋਂ ਸਖਤੀ ਦੇ ਨਾਟਕ ਦਾ ਪਹਿਲਾ ਸੀਨ ਹੈ। ਉਸ ਨੂੰ ਅੰਦੇਸ਼ਾ ਸੀ ਕਿ ਇਸ ਤੋਂ ਬਾਅਦ ਕਈਆਂ ਹੋਰਨਾਂ ਦੀ ਵਾਰੀ ਆਵੇਗੀ ਤੇ ਇਹ ਸਿਲਸਿਲਾ ਪਤਾ ਨਹੀਂ ਕਦੋਂ ਤੀਕ ਜਾਰੀ ਰਹੇਗਾ। ਸ਼ੰਕਰ ਆਪਣੀ ਕੋਠੜੀ ਵਿੱਚ ਜਾ ਕੇ ਲੰਮਾ ਪੈ ਗਿਆ। ਉਸ ਨੂੰ ਇੱਕ ਵਾਰੀ ਫੇਰ ਉਹਨਾਂ ਚੀਜ਼ਾਂ ਦਾ ਖਿਆਲ ਆਇਆ ਜਿਹੜੀਆਂ ਵੱਡੇ ਵੇਲੇ ਬਾਜ਼ਾਰ ਜਾਣ ਲੱਗਿਆ ਮਾਲਤੀ ਨੇ ਲਿਆਉਣ ਲਈ ਉਹਨੂੰ ਕਹੀਆਂ ਸਨ। ਆਟਾ, ਦਾਲਾਂ, ਸਬਜ਼ੀ, ਕੁਝ ਧਾਗੇ ਦੇ ਗੋਲੇ ਤੇ ਹੋਰ ਕਿੰਨਾ ਹੀ ਨਿੱਕ ਸੁੱਖ। ਪਰ ਇਹਨਾਂ ਚੀਜ਼ਾਂ ਦੇ ਬਦਲੇ ਸ਼ੰਕਰ ਜੋ ਕੁਝ ਲਿਆਇਆ ਉਸ ਨੂੰ ਉਹ ਮਾਲਤੀ ਤੋਂ ਲੁਕਾ ਕੇ ਰੱਖਣਾ ਚਾਹੁੰਦਾ ਸੀ। ਮਾਲਤੀ ਦੇ ਪ੍ਰਸ਼ਨਾਂ ਤੋਂ ਬਚਣ ਲਈ ਉਹ ਅੱਖਾਂ ਮੀਟ ਕੇ ਮੰਜੇ ਤੇ ਪੈ ਗਿਆ ਤੇ ਮਾਲਤੀ ਨੇ ਉਸ ਦੀ ਨੀਂਦਰ ਖਰਾਬ ਕਰਨੀ ਠੀਕ ਨਾ ਸਮਝਦਿਆਂ ਪਾਣੀ ਦਾ ਇੱਕ ਗਲਾਸ ਉਸ ਨੂੰ ਪਿਲਾਇਆ ਤੇ ਫਿਰ ਆਪਣੇ ਸਿਉਣ ਦੇ ਕੰਮ ਵਿੱਚ ਰੁੱਝ ਗਈ। ਉਧਰ ਕਮਰ ਵੀ ਸ਼ੰਕਰ ਦੀ ਚਿੰਤਾ ਤੋਂ ਜਾਣੂ ਸੀ, ਇਸੇ ਕਰਕੇ ਉਸਨੇ ਸੁੱਤੀ ਹੋਈ ਸਲੀਮਾ ਨੂੰ ਝਟਪਟ ਜਗਾਇਆ ਤੇ ਥੋੜ੍ਹੀ ਦੇਰ ਬਾਅਦ ਪਾਣੀ ਪੀ ਕੇ ਸ਼ੰਕਰ ਨੂੰ ਧਰਵਾਸ ਦੇਣ ਲਈ ਉਸਦੀ ਕੋਠੜੀ ਵਿੱਚ ਆ ਪੁੱਜਾ। ਪਰ ਮਾਲਤੀ ਦੇ ਸਾਹਮਣੇ ਉਹ ਇਸ ਕਿੱਸੇ ਨੂੰ ਛੇੜਨਾ ਨਹੀਂ ਸੀ ਚਾਹੁੰਦਾ। ਉਸ ਨੂੰ ਹਟਾਉਣ ਦੇ ਇਰਾਦੇ ਨਾਲ ਉਹ ਕਹਿਣ ਲੱਗਾ, ਤੇ ਕੁੜੇ, ਅੱਜ ਤੂੰ ਆਪਣੀ ਚਾਚੀ ਵੱਲ ਨਹੀਂ ਸੀ ਜਾਣਾ? ਮਾਲਤੀ ਬੋਲੀ, ਚਾਚਾ ਮੈਂ ਗਈ ਤੇ ਸਾਂ, ਪਰ ਉਹ ਸੁੱਤੀ ਹੋਈ ਸੀ। ਸੁੱਤੀ ਹੋਈ ਸੀ ਤਾਂ ਜਗਾ ਲੈਂਦੀ ਓ, ਜਾ ਵਗ ਜਾ, ਸੱਦਦੀ ਪਈ ਓ ਤੈਨੂੰ। ਤੇ ਮਾਲਤੀ ਛਿੱਕੂ ਹੱਥ ਵਿੱਚ ਫੜੀ ਸਲੀਮਾ ਵੱਲ ਤੁਰ ਪਈ। ਉਸ ਦੇ ਜਾਂਦਿਆਂ ਹੀ ਸ਼ੰਕਰ ਦੇ ਮੰਜੇ ਤੇ ਬੈਠਦਾ ਹੋਇਆ ਉਹ ਕਹਿਣ ਲੱਗਾ, ਦਿਲਗੀਰ ਕਿਉਂ ਹੋ ਗਿਆ ਏ? ਠੰਡਾ ਸਾਹ ਭਰ ਕੇ ਸ਼ੰਕਰ ਬੋਲਿਆ, ਨਹੀਂ ਦਿਲਗੀਰ ਕਾਹਦੇ ਲਈ ਹੋਣਾ ਏ, ਪਰ ਕਮਰਦੀਨਾ ਮੈਨੂੰ ਇੱਕ ਹਿਰਖ ਜ਼ਰੂਰ ਹੈ ਕਿ ਤੇਰਾ ਮੇਰਾ ਸਾਥ ਨਹੀਂ ਰਹਿਣਾ। ਮਾਲਾ ਵਿਚਾਰੀ ਤੁਸਾਂ ਦੋਹਾਂ ਬਗੈਰ ਉੱਧਰ ਜਾਵੇਗੀ। ਇੱਥੇ ਤਾਂ ਹੁਣ ਮੈਨੂੰ ਰਹਿਣ ਕਿਸੇ ਨਹੀਂ ਦੇਣਾ, ਤੁਹਾਡੇ ਨਾਲ ਵਿਚਾਰੀ ਪਰਚੀ ਹੋਈ ਸੀ। ਕਹਿੰਦਿਆਂ ਕਹਿੰਦਿਆਂ ਸ਼ੰਕਰ ਦੀਆਂ ਅੱਖਾਂ ਭਰ ਆਈਆਂ। ਹੌਸਲੇ ਭਰੀ ਆਵਾਜ਼ ਵਿੱਚ ਕਮਰ ਬੋਲਿਆ, ਕੋਈ ਜੰਮਿਆ ਏ ਸਾਨੂੰ ਨਖੇੜਨ ਵਾਲਾ? ਸ਼ੰਕਰਾ, ਜਿੱਥੇ ਤੂੰ ਹੋਵੇਂਗਾ ਉੱਥੇ ਮੈਂ ਹੋਵਾਂਗਾ, ਇਕੱਠੇ ਜੀਆਂਗੇ, ਇਕੱਠੇ ਹੀ ਮਰਾਂਗੇ, ਫਿਕਰ ਨਾ ਕਰ ਤੂੰ। ਨਹੀਂ ਕਮਰਦੀਨਾ, ਇਹ ਨਹੀਂ ਬਰਦਾਸ਼ਤ ਕਰ ਸਕਦਾ ਕਿ ਮੇਰੇ ਪਿੱਛੇ ਤੈਨੂੰ ਵੀ ਕਿਸੇ ਮੁਸੀਬਤ ਵਿੱਚ ਪੈਣਾ ਪਵੇ। ਤੂੰ ਕਰਨ ਦੇ ਖਾਂ ਜੋ ਕੁਝ ਕਰਦੇ ਨੇ, ਇੱਕ ਵਾਰੀ ਨਾਨੀ ਨਾ ਚੇਤੇ ਕਰਾ ਦਿੱਤੀ ਤਾਂ ਆਖੀਂ ਅੱਗੇ ਪਤਾ ਹੀ ਨਾ ਕੀਕਨ। ਗੱਲ ਟੋਕ ਕੇ ਸ਼ੰਕਰ ਬੋਲਿਆ, ਅੱਗੇ ਕਮਰਦੀਨਾ ਗੱਲ ਹੋਰ ਸੀ, ਅੱਗੇ ਸਾਡਾ ਸਾਰਿਆਂ ਦਾ ਇਤਫਾਕ ਸੀ, ਪਰ ਹੁਣ ਜਿਹੜੀ ਮਾਲਕਾਂ ਨੇ ਪਾੜੋ ਤੇ ਮਾਰੋ ਵਾਲੀ ਪਾਲਿਸੀ ਅਖਤਿਆਰ ਕਰ ਰੱਖੀ ਹੈ, ਇਸ ਨੇ ਕਿਸੇ ਦੀ ਕੋਈ ਪੇਸ਼ ਨਹੀਂ ਜਾਣ ਦੇਣੀ। ਤੈਨੂੰ ਪਤਾ ਹੈ ਇੱਥੇ ਵਣ ਵਣ ਦੀ ਲੱਕੜੀ ਇਕੱਠੀ ਹੋਈ ਹੋਈ ਏ। ਜਿਹੜੇ ਆਦਮੀ ਉਦੋਂ ਅੱਗੇ ਵੱਧ ਵੱਧ ਕੇ ਮਰਨ ਨੂੰ ਤਿਆਰ ਸਨ, ਉਹ ਇਸ ਵੇਲੇ ਰਾਏ ਸਾਹਿਬ ਦੀ ਮੁੱਠੀ ਵਿੱਚ ਨੇ। ਐਤਕੀ ਉਹ ਬੜੇ ਮਜ਼ਬੂਤ ਹਥਿਆਰਾਂ ਨਾਲ ਸਾਡੇ ਸਾਹਮਣੇ ਆਏ ਨੇ। ਕਮਰ ਨੂੰ ਸ਼ੰਕਰ ਦੀਆਂ ਗੱਲਾਂ ਸੱਚੀਆਂ ਜਾਪਣ ਲੱਗੀਆਂ। ਜਿਹੜਾ ਕਮਰ ਹੁਣ ਤੋਂ ਥੋੜ੍ਹਾ ਚਿਰ ਪਹਿਲਾਂ ਸ਼ੰਕਰ ਦੇ ਕੰਨਾਂ ਦੀ ਨੁਕਤਾਚੀਨੀ ਕਰਦਾ ਨਹੀਂ ਸੀ ਥੱਕਦਾ, ਉਹੀ ਇਸ ਵੇਲੇ ਸੋਚ ਰਿਹਾ ਸੀ ਕਿਹੜੇ ਢੰਗ ਨਾਲ ਮੁਖਾਲਿਫ ਤਾਕਤ ਦਾ ਟਾਕਰਾ ਕੀਤਾ ਜਾਵੇ। ਉਹ ਕੁਝ ਚਿਰ ਨਿੰਮੋ ਝੂਣਾ ਬੈਠਾ ਰਿਹਾ, ਫਿਰ ਬੋਲਿਆ, ਸ਼ੰਕਰਾ, ਮੈਂ ਅਨਪੜ੍ਹ ਬੰਦਾ ਵਾਂ, ਬਹੁਤੀਆਂ ਗੱਲਾਂ ਦੀ ਮੈਨੂੰ ਸੂਝ ਨਹੀਂ, ਪਰ ਅੱਲਾ ਸਾਖੀ ਏ, ਜੇ ਤੇਰੀ ਨੌਕਰੀ ਛੁੱਟ ਗਈ ਤਾਂ ਕਮਰ ਦੀ ਫੇਰ ਇਸ ਕਾਰਖਾਨਿਓਂ ਨਹੀਂ ਰਹਿਣ ਲੱਗਾ। ਪਾਗਲ ਕਿਸੇ ਥਾਂ ਦਾ, ਸ਼ੰਕਰ ਨੇ ਦਬਕਾ ਮਾਰਿਆ। ਕਿਸੇ ਆਖਿਆ ਸੀ ਅਖੇ ਤੂੰ ਮੋਈਓਂ ਕਜਾ ਨਾਲ ਤੇ ਮੈਂ ਮਰਾਂ ਰਜਾ ਨਾਲ। ਅੱਛਾ, ਜੇ ਏਦਾਂ ਨਹੀਂ ਤਾਂ ਤੂੰ ਫਿਕਰ ਮਾਸਾ ਨਾ ਕਰ, ਫਾਂਕੇ ਹੀ ਕੱਟਣੇ ਪਏ ਤਾਂ ਰਲ ਕੇ ਕੱਟਾਂਗੇ, ਜੇ ਖਾਵਾਂਗੇ ਤਾਂ ਰਲ ਕੇ, ਖੁਦਾ ਨਾ ਕਰਾਏ ਜੇ ਚਾਰ ਦਿਨ ਤੈਨੂੰ ਵਿਹਲਿਆਂ ਰਹਿਣਾ ਪਿਆ ਤਾਂ ਗੱਲ ਕਿਹੜੀ ਏ, ਪੱਚੀ ਮੈਂ ਲਿਆਉਣਾ, ਪੰਜ ਛੇ ਸਲੀਮਾ ਲਈ ਆਉਂਦੀ ਏ, ਇਹਨੇ ਨਾਲ ਸਾਡਾ ਚੌਂ ਜੀਆਂ ਦਾ ਢਿੱਡ ਨਾ ਭਰੂ? ਜਿਹੜਾ ਰੁੱਖਾ ਮਿੱਸਾ ਜੁੜੇਗਾ ਅੱਲਾ ਦਾ ਸ਼ੁਕਰ ਕਰਕੇ ਖਾ ਲਿਆ ਕਰਾਂਗੇ, ਐਵੇਂ ਦਿਲ ਨਹੀਂ ਢਾਈਦਾ। ਤੇ ਉਸਨੇ ਲੰਮੇ ਪਏ ਹੋਏ ਸ਼ੰਕਰ ਦੇ ਗਲ ਵਿੱਚ ਦੋਹੇਂ ਬਾਹਾਂ ਪਾ ਕੇ ਉਸ ਨੂੰ ਉਠਾਲ ਬਹਾਇਆ। ਇਸ ਗਰੀਬ ਪਰ ਸੋਹਣੇ ਦਿਲ ਵਾਲੇ ਦੋਸਤ ਦੀਆਂ ਗੱਲਾਂ ਨੇ ਅਤੇ ਉਸ ਦੇ ਮਿੱਠੇ ਸਪਰਸ਼ ਨੇ ਸ਼ੰਕਰ ਦੇ ਹਨੇਰੇ ਦਿਲ ਵਿੱਚ ਇੱਕ ਵਾਰੀ ਚਾਨਣ ਕਰ ਦਿੱਤਾ। ਉਹ ਇਸ ਵੇਲੇ ਸੋਚ ਰਿਹਾ ਸੀ, ਗਰੀਬ ਹਾਂ, ਬਦਨਸੀਬ ਹਾਂ, ਪਰ ਦੋਸਤ ਦੀ ਦੌਲਤ ਤੋਂ ਤਾਂ ਖਾਲੀ ਨਹੀਂ ਹਾਂ। ਜਿੱਥੇ ਕਮਰ ਵਰਗਾ ਦੋਸਤ ਹੈ, ਜਿੱਥੇ ਮਾਲਕੀ ਮਾਲਤੀ ਵਰਗੀ ਬੱਚੀ ਹੈ, ਉਥੇ ਸਭੋ ਕੁਛ ਹੈ। ਬਿਨ ਖਾਧਿਆਂ ਰੱਜ ਤੇ ਬੇਸਰੋਂ ਸਮਾਨੀ ਦੀ ਹਾਲਤ ਵਿੱਚ ਵੀ ਬਾਦਸ਼ਾਹ ਵਰਗਾ ਸੁੱਖ। ਮੈਂ ਬਦਨਸੀਬ ਨਹੀਂ, ਖੁਸ਼ਨਸੀਬ ਹਾਂ, ਸੱਚਮੁੱਚ ਖੁਸ਼ਨਸੀਬ। ਉਸ ਦੀਆਂ ਅੱਖਾਂ ਵਿੱਚ ਤਰਦੇ ਹੋਏ ਹੰਝੂ ਹੇਠਾਂ ਡਿੱਗ ਪਏ ਤੇ ਉਸਨੇ ਕਮਰ ਦੇ ਦੋਵੇਂ ਹੱਥ ਫੜ ਕੇ ਆਪਣੀ ਹਿੱਕ ਨਾਲ ਲਾ ਲਏ। ਉਸ ਦੀ ਜ਼ਬਾਨ ਵਿੱਚ ਖਾਮੋਸ਼ੀ ਸੀ, ਪਰ ਦਿਲ ਵਿੱਚ ਕਿਸੇ ਮਿੱਠੇ ਸੰਗੀਤ ਦੀ ਝਨਕਾਰ। ਥੋੜ੍ਹਾ ਚਿਰ ਦੋਵੇਂ ਚੁੱਪ ਰਹੇ। ਦੋਹਾਂ ਦੀਆਂ ਅੱਖਾਂ ਅੱਗੇ ਤਸੱਲੀ ਖੇਡ ਰਹੀ ਸੀ। ਫਿਕਰ ਤੇ ਦੁੱਖ ਇਸ ਵੇਲੇ ਉਹਨਾਂ ਤੋਂ ਦੋਹਾਂ ਉਹਨਾਂ ਤੋਂ ਕੋਹਾਂ ਦੂਰ ਸਨ, ਪਰ ਸ਼ੰਕਰ ਇਸ ਸਵਾਦ ਨੂੰ ਬਹੁਤਾ ਚਿਰ ਨਾ ਮਾਣ ਸਕਿਆ। ਉਵੇਂ ਹੀ ਕਮਰ ਦੇ ਹੱਥਾਂ ਨੂੰ ਫੜੀ ਉਹ ਬੋਲਿਆ, ਕਮਰਾ, ਮੈਨੂੰ ਇੱਕ ਹੋਰ ਗੱਲ ਦੀ ਵੀ ਚਿੰਤਾ ਖਾਈ ਜਾਂਦੀ ਏ। ਮੈਨੂੰ ਸਿਰਫ ਨੌਕਰੀਓਂ ਹਟਾ ਕੇ ਹੀ ਰਾਏ ਸਾਹਿਬ ਨੇ ਚੈਨ ਨਹੀਂ ਲੈਣਾ। ਹੋ ਸਕਦਾ ਉਹ ਮੇਰੇ ਉੱਤੇ ਕੋਈ ਮੁਕੱਦਮਾ ਚਲਾ ਕੇ ਜੇਲ੍ਹ ਵਿੱਚ ਸੁੱਟ ਦੇਵੇ, ਕਿਉਂਕਿ ਉਸ ਨੂੰ ਖਤਰਾ ਹੈ ਕਿ ਸ਼ੰਕਰ ਫੇਰ ਕੋਈ ਛੇੜ ਛੇੜੇਗਾ। ਤੇ ਤੂੰ ਹੁਣ ਕਾਹਨੂੰ ਕੁਝ ਕਰਨਾ ਏ? ਜਾਣ ਦੇ ਪਰੇ ਪੁਆੜੇ ਨੂੰ। ਜਦ ਲੋਕੀ ਤੇਰਾ ਸਾਥ ਨਹੀਂ ਦਿੰਦੇ ਤਾਂ ਤੂੰ ਕਿਉਂ ਐਵੇਂ ਰਾਹ ਜਾਂਦੀਆਂ ਬਲਾਏ ਗਲ ਲੱਗ ਵਾਲਾ ਕੰਮ ਕਰੇ? ਤਾਂ ਤੇਰਾ ਮਤਲਬ ਹੈ ਹੁਣ ਮੈਂ ਹੱਥ ਤੇ ਹੱਥ ਧਰ ਕੇ ਬੈਠ ਰਹਾਂ? ਕਮਰਦੀਨਾ, ਜੇ ਮੇਰੀ ਜਾਤ ਤੱਕ ਹੀ ਮਹਿਦੂਦ ਹੁੰਦਾ ਤਾਂ ਮੈਂ ਤੇਰਾ ਆਖਿਆ ਹੀ ਕਰਦਾ, ਪਰ ਜਾਣਨਾ ਏ ਇਸ ਦਾ ਨਤੀਜਾ ਕੀ ਹੋਵੇਗਾ?
ਮਾਲਕਾਂ ਦੇ ਹੌਸਲੇ ਵੱਧ ਜਾਣਗੇ ਤੇ ਉਹ ਤੁਸਾਂ ਸਾਰਿਆਂ ਤੋਂ ਗਿਣ-ਗਿਣ ਕੇ ਬਦਲੇ ਲੈਣਗੇ। ਤਾਂ ਤੂੰ ਹੁਣ ਜ਼ਰੂਰੀ ਕੋਈ ਨਾ ਕੋਈ ਪੁਆੜਾ ਪਾ ਕੇ ਹੀ ਰਹਿਣਾ ਏ? ਕਮਰਾ, ਮੈਂ ਸੱਚ ਨੂੰ ਲੁਕਾ ਕੇ ਨਹੀਂ ਰੱਖ ਸਕਦਾ, ਨਾ ਹੀ ਜ਼ੁਲਮ ਦੀ ਹਮਾਇਤ ਕਰ ਸਕਦਾ ਹਾਂ। ਮੈਂ ਬਹੁਤ ਕੁਝ ਕਰ ਸਕਦਾ ਜੇ ਮੇਰੇ ਰਸਤੇ ਵਿੱਚ ਇੱਕ ਭਾਰੀ ਰੁਕਾਵਟ ਨਾ ਹੁੰਦੀ। ਸ਼ੰਕਰ ਦੀਆਂ ਗੱਲਾਂ ਨੇ ਹੌਲੀ-ਹੌਲੀ ਕਮਰ ਦੇ ਦਿਲ ਤੇ ਅਸਰ ਕਰਨਾ ਸ਼ੁਰੂ ਕਰ ਦਿੱਤਾ। ਉਹ ਬੋਲਿਆ, ਕਾਹਦੀ ਰੁਕਾਵਟ? ਕਮਰਾ, ਮੈਨੂੰ ਇਸ ਕੁੜੀ ਦਾ ਫਿਕਰ ਕੁਝ ਨਹੀਂ ਕਰਨ ਦਿੰਦਾ। ਕੋਠੇ ਜਿੱਡੀ ਹੋ ਪਈ ਏ, ਇਸ ਦਾ ਕੁਝ ਆਹਰ ਪਾਰ ਹੋ ਜਾਂਦਾ ਤਾਂ ਫਿਰ ਮੈਨੂੰ ਕਾਸੇ ਦੀ ਪਰਵਾਹ ਨਹੀਂ ਸੀ। ਇਹ ਤੇ ਭਰਾਵਾ ਤੇਰੀ ਗੱਲ ਸੱਚੀ ਏ, ਮਾਪਿਆਂ ਘਰੀਂ ਵੱਡੇ ਵੱਡੇ ਰਾਜਿਆਂ ਨਵਾਬਾਂ ਦੀਆਂ ਧੀਆਂ ਦੀ ਵੀ ਸਮਾਈ ਨਹੀਂ। ਅੱਜ ਨਾ ਕਰੇਗਾ ਹੋਰ ਵਰ੍ਹਾ ਛਮਾਹੀ ਧੱਕੇ ਧੌੜੇ ਨਾਲ ਲੰਘਾ ਲਏਗਾ। ਛੇਕੜ ਤੇ ਰੂੜੀ ਦਾ ਕੂੜਾ ਰੂੜੀ ਤੇ ਸੁੱਟਣਾ ਹੀ ਪੈਣਾ ਏ। ਪਰ ਅੱਲਾ ਕਾਰਸਾਜ਼ ਐ, ਉਹਦੇ ਦਰੋਂ ਬੰਦੇ ਨੂੰ ਬੇਉਮੀਦ ਨਹੀਂ ਹੋਣਾ ਚਾਹੀਦਾ। ਧੀਆਂ ਕਦੇ ਕਿਸੇ ਦੀਆਂ ਵਿਆਹੁਣ ਖੁਣੋਂ ਵਾਂਝੀਆਂ ਰਹੀਆਂ ਨੇ? ਚੰਗੀ ਨਾ ਸਹੀ ਮਾੜੀ ਸਹੀ, ਫੇਰਿਆਂ ਦੀ ਰਾਤ ਲੰਘ ਹੀ ਜਾਂਦੀ ਹੈ ਕਿਵੇਂ ਨਾ ਕਿਵੇਂ। ਕਮਰਾ, ਪਰ ਮੇਰਾ ਤਾਂ ਰੱਬ ਤੋਂ ਬਿਨਾਂ ਹੈ ਹੀ ਕੋਈ ਨਹੀਂ ਜਿਸ ਅੱਗੇ ਜਾ ਕੇ ਤਲੀ ਅੱਡਾਂਗਾ। ਪਰਸੋਂ ਪਿਆ ਸੋਚਦਾ ਸਾਂ ਬਈ ਹੋਰ ਨਹੀਂ ਤਾਂ ਰਾਏ ਸਾਹਿਬ ਅੱਗੇ ਹੀ ਜਾ ਕੇ ਹੱਥ ਪੈਰ ਜੋੜਾਂ, ਜੇ ਕੁਝ ਇਮਦਾਦ ਚਾ ਕਰੇ ਤਾਂ ਕੋਈ ਮੁੰਡਾ ਵੇਖ ਕੇ ਕੁੜੀ ਦੇ ਹੱਥ ਪੀਲੇ ਕਰ ਛੱਡਾਂ। ਪਰ ਇੱਥੇ ਤਾਂ ਉਹ ਗੱਲ ਬਣੀ ਅਖੇ ਤੂੰ ਫਿਰੇ ਨੱਥ ਕਢਾਉਣ ਨੂੰ, ਮੈਂ ਫਿਰਾਂ ਨੱਕ ਵਢਾਉਣ ਨੂੰ। ਤੌਬਾ ਕਰ ਸ਼ੰਕਰਾ, ਉਹ ਤੇ ਸੜੀ ਹੋਈ ਰੋਟੀ ਦਾ ਸਿੱਕੜ ਲਾਹ ਕੇ ਨਹੀਂ ਉਹ ਦੇਣ ਜੋਗਾ ਕਿਸੇ ਨੂੰ। ਕੀ ਨਕਾਰੇ ਪੰਜ ਚਾਰ ਰੁਪਈਏ ਖਰਚ ਆਉਂਦੇ ਨੇ ਨਲਕਾ ਠੀਕ ਕਰਾਉਣ ਤੇ। ਪੰਜਾਹ ਵੇਰਾਂ ਦਰਖਾਸਾਂ ਦੇ ਚੁੱਕਿਆਂ ਕਿਸੇ ਦੇ ਕੰਨੀ ਜੂੰ ਨਹੀਂ ਸਰਕਦੀ। ਅੱਛਾ, ਰੱਬ ਲਾਲਮੀਨ ਜੋ ਕਰੇਗਾ, ਤੂੰ ਦਿਲ ਨਾ ਤੂੰ ਦਿਲ ਨੂੰ ਨਾ ਲਾਇਆ ਕਰ ਕੋਈ ਗੱਲ। ਮਾਲਾ ਕੋਈ ਕੱਲੀ ਤੇਰੀਓ ਧੀ ਥੋੜ੍ਹੀ ਏ। ਹੋਰ ਕੁਝ ਨਾ ਸਰਿਆ ਤਾਂ ਸਲੀਮਾ ਦਾ ਜਿਹੜਾ ਰੱਤੀ ਮਾਸਾ ਸ਼ਿੰਗ ਪਤਾਣ ਹੈਗਾ ਏ, ਉਸ ਨੂੰ ਵੇਚ ਕੇ ਚਾਰ ਛਿੱਲਾਂ ਇਕੱਠੀਆਂ ਕਰ ਲਾਂਗੇ ਤੇ ਕੁੜੀ ਦੇ ਹੱਥ ਪੀਲੇ ਕਰ ਛੱਡਾਂਗੇ। ਰੱਬ ਤੈਨੂੰ ਸਲਾਮਤ ਰੱਖੇ ਕਮਰਾ, ਤੇਰੇ ਹੁੰਦਿਆਂ ਮੈਨੂੰ ਕਾਹਦਾ ਫਿਕਰ ਹੈ। ਕਹਿੰਦਿਆਂ ਸ਼ੰਕਰ ਦੀਆਂ ਅੱਖਾਂ ਵਿੱਚ ਸ਼ੁਕਰ ਦੇ ਅੱਥਰੂ ਛਲਕਣ ਲੱਗੇ। ਇੰਨੇ ਨੂੰ ਮਾਲਤੀ ਅੰਦਰ ਆ ਗਈ। ਉਸ ਦੇ ਹੱਥ ਵਿੱਚ ਕੁਝ ਚਾਂਦੀ ਦੇ ਸਿੱਕੇ ਸਨ। ਦੋਹਾਂ ਦੀ ਗੱਲ ਕਥ ਦਾ ਸਿਲਸਿਲਾ ਬੰਦ ਹੋ ਗਿਆ। ਸ਼ੰਕਰ ਨੇ ਪੁੱਛਿਆ, ਇਹ ਕੀ ਲਿਆਈ ਏ ਪੁੱਤਰ? ਰੁਪਈਏ ਬਾਊ ਜੀ। ਮਾਲਤੀ ਨੇ ਦਸ ਰੁਪਏ ਸ਼ੰਕਰ ਦੀ ਮੰਜੀ ਤੇ ਰੱਖਦਿਆਂ ਕਿਹਾ, ਚਾਚੀ ਨੇ ਦਿੱਤੇ ਨੇ, ਕਹਿੰਦੀ ਸੀ ਹਾਲੇ ਤੁਸੀਂ ਵਰਤ ਲੈਣੇ, ਜਦੋਂ ਮੈਨੂੰ ਲੋੜ ਹੋਵੇਗੀ ਲੈ ਲਵਾਂਗੀ। ਇਸ ਦੇ ਉੱਤਰ ਵਿੱਚ ਸ਼ੰਕਰ ਕੁਝ ਨਾ ਕਹਿ ਸਕਿਆ। ਉਸ ਤੋਂ ਥੋੜ੍ਹੇ ਚਿਰ ਬਾਅਦ ਉਹ ਰੁਪਈਏ ਖੀਸੇ ਵਿੱਚ ਪਾ ਕੇ ਬਾਜ਼ਾਰ ਸੌਦਾ ਪੱਤਾ ਲੈਣ ਲਈ ਚਲਾ ਗਿਆ। ਧੰਨਵਾਦ।